ਦੇਖੋ ਜੀ, ਅਨਮੋਲ ਬਿਸ਼ਨੋਈ ਵੈਸੇ ਕ੍ਰਿਮੀਨਲ ਰਹਿ ਚੁੱਕਿਆ ਹੈ ਇੰਡੀਆ 'ਚ, ਹੈ ਨਾ ਜੀ?
ਜੀ।
ਤੇ ਉਹ ਇੱਥੋਂ USA ਚਲ ਗਿਆ ਸੀਗਾ ਸਿੱਧੂ ਮੂਸੇਵਾਲੇ ਦੇ ਮਰਡਰ ਤੋਂ ਪਹਿਲਾਂ। ਨਹੀਂ ਜੀ, ਅਨਮੋਲ ਤਾਂ ਸਾਡੇ ਤੋਂ ਛੋਟਾ ਸੀਗਾ। ਉਹਨੂੰ ਤਾਂ, ਉਹਦੇ ਨਾਲ ਤਾਂ ਮੇਰੀ ਮੁਲਾਕਾਤ ਹੋਈ ਨਹੀਂ ਅੱਜ ਤੱਕ ਕਦੇ। ਬਟ ਬਾਬਾ ਸਿੱਦੀਕੀ ਤੋਂ ਮਾਰਨ ਤੋਂ ਬਾਅਦ ਮਹਾਰਾਸ਼ਟਰ ਤੇ ਵੀ ਇੰਪੈਕਟ ਆ ਗਿਆ। ਸਲਮਾਨ ਖਾਨ ਨੂੰ ਵੀ ਪਤਾ ਇਹਨਾਂ ਦਾ ਮਹਾਰਾਸ਼ਟਰ, ਬਾਬਾ ਸਿੱਦੀਕੀ ਮਾਰਤਾ, ਸਾਨੂੰ ਵੀ ਮਾਰ ਸਕਦੇ ਆ। ਉਹ ਵੈਪਨ ਦੇ ਕੇ ਇਹਨਾਂ ਨੇ ਭੇਜਤਾ ਹੈ ਬੰਬੇ, ਇਹਨਾਂ ਨੇ ਇੰਨਾ ਕਾਂਡ ਕਰਤਾ, ਉਹਨਾਂ ਨੂੰ ਤਾਂ ਤੁਸੀਂ ਫਾਂਸੀ ਦੇ ਨਹੀਂ ਸਕੇ। ਤੁਸੀਂ ਇਹਨਾਂ ਦਾ ਰਿਕਾਰਡ ਦੇਖੋ, ਇਹ ਕੋਈ ਆਮ ਬੰਦੇ ਨੂੰ ਨਹੀਂ ਥ੍ਰੈਟ ਕਰ ਦਿੰਦੇ ਨੇ। ਇਹ ਆਪ ਦੀ ਇਹਨਾਂ ਦੀ ਗੈਂਗ ਰਾਈਵਲਰੀ ਚੱਲਦੀ ਪਈ ਹੈ ਤੇ ਇਹ ਜੇ ਥ੍ਰੈਟ ਕਰ ਰਹੇ, ਜਿਹੜਾ 2 ਨੰਬਰ ਦਾ ਕੰਮ ਕਰਦਾ ਬੰਦਾ, ਠੀਕ ਹੈ ਨਾ, ਇਹਨਾਂ ਨੂੰ ਕਿਉਂ ਫਾਂਸੀ ਦੇਣੀ ਹੈ? ਇਹਨਾਂ ਨੇ ਕਿਹੜਾ ਕੋਈ ਦੇਸ਼ ਦੇ ਕੋਈ ਅਗੇਂਸਟ ਕੰਮ ਕੀਤਾ ਜਿਹਨਾਂ ਇਹਨਾਂ ਨੂੰ ਫਾਂਸੀ ਦੇਣੀ ਹੈ? ਹੁਣ ਦੇਖੋ, ਬੱਸ ਸਟੈਂਡ ਲੁਧਿਆਣੇ 40 ਰੌਂਦ ਫਾਇਰ ਹੋਣੇ ਦਿਨ ਦਿਹਾੜੇ ਕੋਈ ਛੋਟੀ ਮੋਟੀ ਗੱਲ ਨਹੀਂ ਹੈ ਭਾਜੀ। 40 ਰੌਂਦ।
ਜੀ।
40 ਰੌਂਦ ਦਾ ਤੁਸੀਂ ਸਮਝੋ, 40 ਰੌਂਦ ਦੇ 20, 25, 30 ਹਜ਼ਾਰ ਰੁਪਏ ਦੀ ਤਾਂ ਗੋਲੀਆਂ ਚਲਾਤੀਆਂ ਉਹਨਾਂ ਨੇ ਮੌਕੇ ਤੇ।
ਹੈਲੋ ਜੀ, ਸਤਿ ਸ਼੍ਰੀ ਅਕਾਲ। ਮੈਂ ਤੁਹਾਡੇ ਨਾਲ ਸੋਨੂ ਜਾਂਸਲਾ ਤੇ ਤੁਸੀਂ ਦੇਖ ਰਹੇ ਹੋ ਫਰੀਡਮ ਟੀਵੀ। ਜਿਵੇਂ ਸਭ ਜਾਣਦੇ ਨੇ ਕਿ ਅਨਮੋਲ ਬਿਸ਼ਨੋਈ ਨੂੰ ਲੈ ਕੇ ਆ ਰਿਹਾ ਹੈ ਹਿੰਦੁਸਤਾਨ ਤੇ ਕਾਫੀ ਜ਼ਿਆਦਾ ਹਿੰਦੁਸਤਾਨ ਦੇ ਵਿੱਚ ਚਹਿਲ ਪਹਿਲ ਹੋ ਰਹੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ ਤੇ ਬਾਬਾ ਸਿੱਦੀਕੀ ਦਾ ਕਤਲ ਹੋਇਆ ਤੇ ਜਿੱਦਾਂ ਸਲਮਾਨ ਖਾਨ ਬਾਲੀਵੁੱਡ ਐਕਟਰ, ਉਹਨਾਂ ਦੇ ਘਰ ਤੇ ਗੋਲੀਆਂ ਚੱਲੀਆਂ, ਕਿਉਂਕਿ ਉਹਨਾਂ ਦੇ ਵਿੱਚ ਨਾਮਜ਼ਦ ਨੇ ਅਨਮੋਲ ਬਿਸ਼ਨੋਈ। ਸੋ ਅੱਜ ਉਸੇ ਤੇ ਹੀ ਚਰਚਾ ਕਰਾਂਗੇ। ਸਾਡੇ ਨਾਲ ਕ੍ਰਾਈਮ ਦੇ ਐਡਵੋਕੇਟ ਅਰਜੁਨ ਅਰੋੜਾ ਜੀ ਨੇ। ਤੁਹਾਨੂੰ ਦੱਸ ਦਈਏ ਕਿ ਅਰਜੁਨ ਅਰੋੜਾ ਜੀ ਉਹ ਸ਼ਖਸ ਨੇ ਜਿਹੜੇ ਨੇ ਲੋਰਿਸ ਬਿਸ਼ਨੋਈ ਦੇ ਨਾਲ ਯੂਨੀਵਰਸਿਟੀ ਦੇ ਵਿੱਚ ਯਾਨੀ ਰਹੇ ਨੇ। ਸੋ ਸਵਾਗਤ ਕਰਦੇ ਹਾਂ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਹੋਰ ਠੀਕ ਹੋ ਜੀ?
ਬਸ ਸਭ ਠੀਕ ਹੈ ਸਰ।
ਸਰ, ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜੇ ਅਨਮੋਲ ਬਿਸ਼ਨੋਈ ਨੇ ਕਿ ਲੰਮੇ ਸਮੇਂ ਤੋਂ ਜਿੱਦਾਂ ਭਗੌੜੇ ਹੋਏ ਹੋਏ ਸੀ, ਹੁਣ ਉਹਨਾਂ ਨੂੰ ਯਾਨੀ ਆਪਣੀਆਂ ਏਜੰਸੀਆਂ ਹਿੰਦੁਸਤਾਨ ਦੇ ਲੈ ਕੇ ਆ ਰਹੀਆਂ ਨੇ, ਕਿਸ ਤਰ੍ਹਾਂ ਦੇਖਦੇ ਹੋ?
ਸਰ, ਦੇਖੋ ਜੀ, ਅਨਮੋਲ ਬਿਸ਼ਨੋਈ ਵੈਸੇ ਕ੍ਰਿਮੀਨਲ ਰਹਿ ਚੁੱਕਿਆ ਹੈ ਇੰਡੀਆ 'ਚ, ਹੈ ਨਾ ਜੀ?
ਜੀ।
ਤੇ ਉਹ ਇੱਥੋਂ USA ਚਲ ਗਿਆ ਸੀਗਾ ਸਿੱਧੂ ਮੂਸੇਵਾਲੇ ਦੇ ਮਰਡਰ ਤੋਂ ਪਹਿਲਾਂ। ਤੇ ਕਿਹਾ ਜਾ ਰਿਹਾ ਕਿ ਵੀ ਸੂਤਰ ਤਾਂ ਇਹ ਕਹਿੰਦੇ ਨੇ ਕਿ ਵੀ ਸਿੱਧੂ ਮੂਸੇਵਾਲੇ ਨੂੰ ਮਾਰਨ ਤੋਂ ਪਹਿਲਾਂ ਪਲੈਨਿੰਗ ਸੀਗੀ ਵੀ ਅਨਮੋਲ ਨੂੰ ਅਸੀਂ ਬਾਹਰ ਕੱਢ ਲਈਏ ਤੇ ਉਸ ਤੋਂ ਬਾਅਦ ਸਿੱਧੂ ਮੂਸੇਵਾਲੇ ਦਾ ਕੰਮ ਕਰੀਏ, ਕਿਉਂਕਿ ਅਗਰ ਅਨਮੋਲ ਇੱਥੇ ਹੁੰਦਾ ਤੇ ਸਿੱਧੂ ਮੂਸੇਵਾਲੇ ਦਾ ਜੇ ਮਰਡਰ ਹੁੰਦਾ ਤਾਂ ਫਿਰ ਅਨਮੋਲ ਦੇ ਨਾਲ ਪੁੱਛਤਾਛ ਹੋਣੀ ਸੀ ਜੀ, ਉਹਨੂੰ ਚੱਕਿਆ ਜਾਂਦਾ, ਉਹਦੀ ਇਨਵੋਲਵਮੈਂਟ ਹੁੰਦੀ। ਤੇ USA ਤੋਂ ਉਹਨੂੰ ਐਕਸਟ੍ਰਾਡਿਟ ਕੀਤਾ ਜਾ ਰਿਹਾ ਹੈ। ਹਾਲਾਂਕਿ USA ਨੇ ਉਹਨੂੰ ਡਿਟੇਨ ਕਾਫੀ ਟਾਈਮ ਪਹਿਲਾਂ ਕਰ ਲਿਆ ਸੀਗਾ ਉੱਥੇ, ਮੇਰੇ ਹਿਸਾਬ ਨਾਲ 3 ਕੁ ਮਹੀਨੇ ਪਹਿਲਾਂ ਉਹਨੂੰ ਡਿਟੇਨ ਕੀਤਾ ਸੀਗਾ, ਜਿੱਥੇ ਉਹ ਫੋਰਜ ਡਾਕੂਮੈਂਟ ਦੇ ਨਾਲ ਪਾਇਆ ਗਿਆ ਸੀਗਾ। ਤੇ ਉਹਨੂੰ ਫਿਰ ਉਹਨਾਂ ਨੇ ਡਿਟੇਨ ਕੀਤਾ, ਫਿਰ ਇੰਡੀਅਨ ਏਜੰਸੀਆਂ ਨਾਲ ਕੰਟੈਕਟ ਕੀਤਾ, ਉਹਨਾਂ ਨੂੰ ਪਤਾ ਚੱਲਿਆ ਤਾਂ ਇੱਥੇ ਗੈਂਗਸਟਰ ਹੈ, ਤਾਂ ਉਹਨੂੰ ਇਸ ਕਰਕੇ ਹੁਣ ਲੈ ਕੇ ਆ ਰਹੇ ਨੇ। ਇਹ ਬਾਬਾ ਸਿੱਦੀਕੀ ਦੇ ਮਰਡਰ 'ਚ ਵੀ ਇਨਵੋਲਵਮੈਂਟ ਕਹਿੰਦੇ ਆ ਉਹਦੀ ਸੀਗੀ ਜੋ।
ਅੱਛਾ, ਕਿਸ ਤਰ੍ਹਾਂ ਦੇਖਦੇ ਹੋ ਕਿ ਤੁਹਾਨੂੰ ਲੱਗਦਾ ਹੈ ਕਿ ਜਿਸ ਤਰ੍ਹਾਂ ਇੱਕ ਵੱਡੀ ਕਾਮਯਾਬੀ ਹੈ ਏਜੰਸੀਆਂ ਲਈ ਆਪਣੇ ਹਿੰਦੁਸਤਾਨ ਦੀ ਕਿ ਉਹ ਹਿੰਦੁਸਤਾਨ ਲੈ ਕੇ ਆ ਰਹੇ ਨੇ, ਤੁਹਾਨੂੰ ਕੀ ਲੱਗਦਾ ਹੈ ਕਿ ਆਉਣ ਤੋਂ ਬਾਅਦ ਜਿੱਦਾਂ ਹੋਰ ਇੱਥੋਂ ਦੇ ਕੇਸ ਨੇ ਕੁਝ ਖੁੱਲ ਸਕਦੇ ਨੇ ਤੇ ਵਧੀਆ ਛਾਣਬੀਣ ਦੇ ਵਿੱਚ ਉਹਨਾਂ ਨੂੰ ਇੱਕ ਵੱਡਾ ਯਾਨੀ ਉਹ ਹਾਸਲ ਹੋਏਗਾ, ਜਿਸ ਤਰ੍ਹਾਂ ਕਿ ਉਹ ਲੈ ਕੇ ਆ ਰਹੇ ਆ ਉਹਨਾਂ ਨੂੰ?
ਬਿਲਕੁਲ ਸਰ, ਜਿੱਦਾਂ ਹੁਣ ਐਕਸਟ੍ਰਾਡਿਟ ਕਰ ਰਹੇ ਆ ਉਹਨੂੰ, ਜੇ ਸਾਡੀ ਇੰਡੀਅਨ ਏਜੰਸੀਜ਼ ਉਹਨੂੰ ਵਾਪਸ ਇੰਡੀਆ ਲੈ ਕੇ ਆ ਰਹੀ ਨੇ ਤੇ ਸਿੱਧੂ ਮੂਸੇਵਾਲੇ ਦੇ ਮਰਡਰ ਦੇ ਬਾਰੇ ਤੇ ਬਾਬਾ ਸਿੱਦੀਕੀ ਦੇ ਮਰਡਰ ਦੇ ਬਾਰੇ ਖਾਸੀ ਚੀਜ਼ਾਂ ਪਤਾ ਚੱਲ ਸਕਦੀਆਂ ਨੇ, ਕਿਉਂਕਿ ਉਹਦੇ ਨੌਲੇਜ 'ਚ ਸੀਗਾ ਜੋ ਹੋ ਰਿਹਾ ਸੀਗਾ। ਬਾਬਾ ਸਿੱਦੀਕੀ ਦਾ ਮਰਡਰ ਦੇ ਵੀ ਉਹਨੂੰ ਪਲੈਨਿੰਗ ਦਾ ਪਤਾ ਹੀ ਸੀਗਾ। ਤੇ ਹੁਣ ਜਦੋਂ ਲੈ ਕੇ ਆਉਂਗੇ ਤਾਂ ਉਹਨਾਂ ਨੂੰ ਪਤਾ ਚੱਲੂਗਾ, ਪ੍ਰੋਪਰ ਇਨਵੈਸਟੀਗੇਸ਼ਨ ਤਾਂ ਹੋਊਗੀ, ਲੂਪ ਹੋਲਸ ਪਤਾ ਚੱਲੂਗੇ, ਉਹਨਾਂ ਨੂੰ ਪਤਾ ਚੱਲੂਗਾ ਵੀ ਕਿਆ ਕਨੈਕਸ਼ਨ ਸੀਗੇ, ਗੱਲ ਤਾਂ ਪਤਾ ਚੱਲਣੀ ਹੋਇਆ।
ਅੱਛਾ, ਜਿਸ ਤਰ੍ਹਾਂ ਤੁਸੀਂ ਯਾਨੀ ਲੋਰਿਸ ਬਿਸ਼ਨੋਈ ਦੇ ਨਾਲ ਵੀ ਰਹੇ ਹੋ, ਕਦੇ ਅਨਮੋਲ ਬਿਸ਼ਨੋਈ ਨੂੰ ਮਿਲੇ ਹੋ ਤੁਸੀਂ?
ਨਹੀਂ ਜੀ, ਅਨਮੋਲ ਤਾਂ ਸਾਡੇ ਤੋਂ ਛੋਟਾ ਸੀਗਾ, ਉਹਨੂੰ ਤਾਂ ਉਹਦੇ ਨਾਲ ਤਾਂ ਮੇਰੀ ਮੁਲਾਕਾਤ ਹੋਈ ਨਹੀਂ ਅਜੇ ਤੱਕ ਕਦੇ। ਲਾਰੈਂਸ ਸਾਡੇ ਟਾਈਮ ਸਾਡੇ ਨਾਲ ਪੜ੍ਹਦਾ ਸੀਗਾ ਤੇ ਅਨਮੋਲ ਨੂੰ ਨਹੀਂ ਮੈਂ ਮਿਲਿਆ। ਜਦ ਅਸੀਂ ਪਾਸ ਆਊਟ ਹੋ ਗਏ ਤਾਂ ਅਨਮੋਲ ਨੇ ਐਡਮਿਸ਼ਨ ਲਿੱਤੀ ਸੀਗੀ।
ਅੱਛਾ, ਜਿਸ ਤਰੀਕੇ ਦੇ ਨਾਲ ਹੁਣ ਨਿਊਜ਼ ਦੇ ਵਿੱਚ ਦਿਖਾ ਰਹੇ ਨੇ ਕਿ ਜਿਹੜੇ ਉਹਨਾਂ ਦੇ ਚਚੇਰੇ ਭਰਾ ਨੇ, ਯਾਨੀ ਅਨਮੋਲ ਬਿਸ਼ਨੋਈ ਦੇ, ਉਹ ਕਹਿੰਦੇ ਨੇ ਕਿ ਇਹਨਾਂ ਦਾ ਤਾਂ ਨਾਮ ਵੈਸੇ ਉਦਾਂ ਹੀ ਆ ਗਿਆ ਕਿ ਇਹ ਕ੍ਰਾਈਮ ਤਾਂ ਇਹਨਾਂ ਨੇ ਕੀਤਾ ਨਹੀਂ ਹੈਗਾ, ਬਸ ਅੰਦਰੋਂ ਅੰਦਰੀ ਯਾਨੀ ਇਹਨਾਂ ਦੇ ਪਰਚੇ ਹੁੰਦੇ ਗਏ।
ਗੱਲ ਪਤਾ ਕਿੱਦਾਂ ਦੀ ਹੈ ਸਰ, ਜਿੱਦਾਂ ਹੁਣ ਲਾਰੈਂਸ ਬੜਾ ਹਾਈਲਾਈਟਡ ਹੈ ਤੇ ਹਾਂ, ਹਾਲਾਂਕਿ ਅਨਮੋਲ ਬਿਸ਼ਨੋਈ ਸੁਣਨ 'ਚ ਵੀ ਇਹੀ ਗੱਲ ਹੈ ਕਿ ਵੀ ਉਹਨੂੰ ਨਜਾਇਜ਼ ਪਰਚਿਆਂ 'ਚ ਘੇਰਿਆ ਜਾ ਰਿਹਾ, ਕਿਉਂਕਿ ਉਹ ਤਾਂ ਪੜ੍ਹਨ ਆਇਆ ਸੀਗਾ ਕਿ ਉਹ ਬ੍ਰਦਰ ਹੈ ਛੋਟਾ, ਯੰਗਰ ਬ੍ਰਦਰ ਲਾਰੈਂਸ ਦਾ ਹੋਣ ਕਰਕੇ ਉਹਨੂੰ ਵੀ ਇਨਵੋਲਵਮੈਂਟ ਕਰ ਲਿਆ ਹੈ ਨਾ। ਮਤਲਬ ਪੁਲਿਸ ਨੇ ਉਹਨੂੰ ਵੀ ਡਿਟੇਨ ਕਰਨ ਦੀ ਕੋਸ਼ਿਸ਼ ਕੀਤੀ, ਇੰਡੀਆ 'ਚ ਵੀ ਉਹਨੂੰ ਡਿਟੇਨ ਕੀਤਾ ਉਹਨਾਂ ਨੇ। ਤੇ ਜ਼ਰੂਰੀ ਨਹੀਂ ਹੈ ਕਿ ਵੀ ਉਹਨੇ ਕ੍ਰਾਈਮ ਕੀਤਾ ਹੋਊਗਾ। ਉਹ ਤਾਂ ਕ੍ਰਿਮੀਨਲ ਲਾਰੈਂਸ ਦਾ ਨਾਂ ਹੈਗਾ, ਉਹਦਾ ਭਰਾ ਹੈ, ਉਸ ਕਰਕੇ ਉਹਦਾ ਵੀ ਵੇਵ ਉੱਦਾਂ ਦੀ ਹੋ ਗਈ ਤੇ ਉਹ ਤੇ ਵੀ ਪਰਚੇ ਆ, ਉਹਦੇ ਵੀ ਨਿਸ਼ਾਨ ਪੈ ਗਏ, ਤੁਸੀਂ ਕਹਿ ਸਕਦੇ ਛਿੱਟੇ ਪੈ ਗਏ ਕ੍ਰਿਮੀਨਲ ਦੇ ਕ੍ਰਾਈਮ ਦੇ, ਹੈ ਨਾ। ਤੇ ਇਹ ਗੱਲ ਹੈਗੀ ਹੈ।
ਪਰ ਕਿਤੇ ਨਾ ਕਿਤੇ ਇਹ ਵੀ ਗੱਲ ਝੂਠ ਨਹੀਂ ਹੈ ਨਾ, ਜਿਸ ਤਰ੍ਹਾਂ ਜਦ ਵੀ ਕੋਈ ਕਤਲ ਹੁੰਦਾ ਹੈ, ਜਦ ਵੀ ਕੋਈ ਕਾਂਡ ਹੁੰਦਾ ਹੈ, ਕਿਤੇ ਨਾ ਕਿਤੇ ਅਨਮੋਲ ਬਿਸ਼ਨੋਈ ਜਾਂ ਜਿੱਦਾਂ ਆਪਾਂ ਲੋਰਿਸ ਬਿਸ਼ਨੋਈ ਦੀ ਗੱਲ ਕਰ ਲਈਏ, ਗੋਲਡੀ ਬਰਾੜ ਦੀ ਗੱਲ ਕਰ ਲਈਏ, ਕਿ ਪੋਸਟਾਂ ਪਾ ਕੇ ਯਾਨੀ ਕਿਹਾ ਜਾਂਦਾ ਕਿ ਇਹ ਕ੍ਰਾਈਮ ਸਾਡੇ ਵੱਲੋਂ ਕੀਤਾ ਗਿਆ।
ਸਰ, ਗੱਲ ਪਤਾ ਕੀ ਹੈ, ਹੁਣ ਇਹਦੀ ਨਾ ਆਥੈਂਟੀਕੇਸ਼ਨ ਨਹੀਂ ਆਪਾਂ ਕੋਲ ਹੈਗੀ ਹੈ ਕੋਈ ਕਿ ਵੀ ਅਨਮੋਲ ਹੀ ਟਿਪੀਕਲੀ ਉਥੋਂ ਮੈਸੇਜ ਕਰਦਾ ਹੈ ਜਾਂ ਜ਼ਿੰਮੇਵਾਰੀ ਲੈਂਦਾ ਹੈ ਜਾਂ ਗੋਲਡੀ ਬਰਾੜ ਹੀ ਜ਼ਿੰਮੇਵਾਰੀ ਲੈ ਰਿਹਾ। ਕਿਆ ਪਤਾ ਕੌਣ ਇਹਨਾਂ ਦੇ ਹੈਂਡਲਿੰਗ ਕਰਦਾ ਪਿਆ। ਨਾ ਯੂਜ਼ ਹੁੰਦੇ ਅੱਜ ਕੱਲ੍ਹ, ਤੁਹਾਨੂੰ ਪਤਾ। ਹੁਣ ਕੱਲ੍ਹ ਕੋਈ ਹੋਰ ਕ੍ਰਾਈਮ ਹੁੰਦਾ ਹੈ ਪੰਜਾਬ 'ਚ, ਕੋਈ ਗੋਲੀ ਕਿੱਥੇ ਚੱਲੀ, ਹੁਣ ਤੁਸੀਂ ਦੇਖ ਲਓ ਲੁਧਿਆਣੇ 40 ਗੋਲੀਆਂ ਰੌਂਦ ਫਾਇਰ ਹੋਏ ਨੇ, ਹੈ ਨਾ, ਬੱਸ ਸਟੈਂਡ ਦੇ ਉੱਧਰ ਗੋਲੀਆਂ ਚੱਲੀਆਂ, ਸਰੇਆਮ ਗੋਲੀਆਂ ਚੱਲੀਆਂ। ਹੁਣ ਉਹ ਕੋਈ ਵੀ ਮੈਸੇਜ ਪਾ ਦੇਵੇ ਕਿ ਹਾਂਜੀ ਮੈਂ ਲਾਰੈਂਸ ਬਿਸ਼ਨੋਈ ਦੀ ਜ਼ਿੰਮੇਵਾਰੀ ਲੈਣਾ, ਉਹ ਥੋੜ੍ਹੀ ਹੈ ਕਿ ਲਾਰੈਂਸ ਤਾਂ ਜੇਲ੍ਹ 'ਚ ਬੈਠਿਆ, ਉਹ ਕੀ ਜ਼ਿੰਮੇਵਾਰੀ ਲਊਗਾ? ਜੇ ਗੋਲਡੀ ਬਰਾੜ ਹੈ, ਉਹ ਤਾਂ ਉੱਥੇ USA ਬੈਠੇ ਆ, ਉਹਦੇ ਨਾਂ ਤਾਂ ਕੋਈ ਵੀ ਜ਼ਿੰਮੇਵਾਰੀ ਲੈ ਸਕਦਾ। ਆਥੈਂਟੀਕੇਸ਼ਨ ਨਹੀਂ ਹੈ ਭਾਜੀ, ਜਦ ਤੱਕ ਬੰਦਾ ਬਾਈ ਵੀਡੀਓ ਆਪ ਦੀ ਵੀਡੀਓ ਪ੍ਰੂਫ ਦੇ ਕੇ ਨਹੀਂ ਆਥੈਂਟੀਕੇਸ਼ਨ ਲੈਂਦਾ, ਉਹਦੀ ਕੋਈ ਆਥੈਂਟੀਕੇਸ਼ਨ ਨਹੀਂ ਹੈ। ਉਹ ਤਾਂ ਕੋਈ ਵੀ ਪੋਸਟ ਪਾ ਸਕਦਾ ਵਾ, ਇੰਨੀ ਜਾਲੀਆਂ ਆਈਡੀਆਂ ਚੱਲਦੀਆਂ ਨੇ, ਤੁਹਾਨੂੰ ਪਤਾ ਹੈ ਕਿਆ ਸਿਸਟਮ ਹੈ, ਕੋਈ ਵੀ ਆਈਡੀ ਬਣਾ ਲੈਂਦਾ, ਫੋਟੋ ਲਾਤੀ, ਹਾਂ ਵੀ ਗੋਲਡੀ ਬਰਾੜ ਦੀ ਆਈਡੀ ਚੱਲਦੀ ਪਈ ਹੈ, ਉਹਦੀ ਆਥੈਂਟੀਕੇਸ਼ਨ ਨਹੀਂ ਹੈ।
ਯਾਨੀ ਹੁਣ ਲੋਕਾਂ ਨੇ ਤਾਂ ਇਹ ਵੀ ਕਹਿਣਾ ਕਿ ਤੁਸੀਂ ਉਹਨਾਂ ਦੇ ਪੱਖ ਦੀ ਗੱਲ ਕਰ ਰਹੇ ਹੋ।
ਸਰ, ਪੱਖ ਦੀ ਗੱਲ ਨਹੀਂ ਹੈ, ਮੈਂ ਇੱਕ ਜੈਨੂਇਨ ਗੱਲ ਕਰਦਾ ਪਿਆ, ਹੈ ਨਾ, ਇੱਕ ਤੱਥਿਆਂ ਦੀ ਪ੍ਰੈਕਟੀਕਲ ਗੱਲ ਹੈ ਇਹ। ਮੈਂ ਇਹ ਨਹੀਂ ਕਿ ਵੀ ਅਸੀਂ ਲਾਰੈਂਸ ਦੇ ਤਰਫ ਦੀ ਗੱਲ ਕਰਦੇ ਹਾਂ, ਅਸੀਂ ਅਨਮੋਲ ਦੀ ਜਾਂ ਅਸੀਂ ਗੋਲਡੀ ਬਰਾੜ ਦੀ ਕਰਦੇ ਹਾਂ, ਅਸੀਂ ਇੱਕ ਨਾਰਮਲ ਗੱਲ ਕਰਦੇ ਪਏ ਹਾਂ ਭਾਜੀ। ਜੇ ਕੋਈ ਵੀ ਕ੍ਰਿਮੀਨਲ ਹੈਗਾ ਹਾਰਡਕੋਰ, ਹੈ ਨਾ, ਜੇ ਉਹ ਜੇਲ੍ਹ 'ਚ ਬੈਠਿਆ ਵਾ, ਜਿਹਦੇ ਲਾਰੈਂਸ ਦਾ ਐਗਜ਼ਾਮਪਲ ਲੈ ਲੈਂਦੇ ਆ, ਉਹ ਬਾਹਰ ਕਾਂਡ ਹੋ ਰਹੇ ਨੇ, ਉਹਦਾ ਨਾਂ ਆਉਂਦਾ। ਜੇ ਬੰਦਾ ਜੇਲ੍ਹ 'ਚ ਬੈਠਿਆ ਤੇ ਉਹ ਬਾਹਰ ਕਿੱਦਾਂ ਕਾਂਡ ਹੋ ਰਿਹਾ। ਚਲੋ ਜੇ ਕਾਂਡ ਹੋ ਰਿਹਾ, ਫਿਰ ਜ਼ਿੰਮੇਵਾਰੀ ਕਿੱਦਾਂ ਲੈ ਰਿਹਾ, ਸੋਸ਼ਲ ਨੈਟਵਰਕਿੰਗ ਕਿੱਦਾਂ ਕਰ ਰਿਹਾ? ਹੁਣ ਜੇ ਅਸੀਂ ਕਹਿੰਦੇ ਹਾਂ ਅਨਮੋਲ ਬਿਸ਼ਨੋਈ ਇਹਨੇ ਇਹ ਜ਼ਿੰਮੇਵਾਰੀ ਲੈਂਦਾ ਕਿ ਵੀ ਹਾਂ ਵੀ ਇਹ ਕਾਂਡ ਅਸੀਂ ਕਰਾਇਆ, ਉਹਨੂੰ ਤਾਂ ਉਹਨਾਂ ਨੇ ਡਿਟੇਨ ਕੀਤਾ ਹੋਇਆ ਅਸਾਈਲਮ 'ਚ USA, 3 ਮਹੀਨੇ 3.5 ਮਹੀਨੇ ਹੋਣ ਨੂੰ ਆ ਗਏ, ਉੱਥੋਂ ਕਿੱਥੇ ਉਹ ਨੈਟਵਰਕਿੰਗ ਯੂਜ਼ ਕਰਦਾ ਪਿਆ ਕਿ ਵੀ ਉਹ ਜ਼ਿੰਮੇਵਾਰੀ ਲੈ ਰਿਹਾ? ਇਹਦੀ ਜੈਨੂਇਨਿਟੀ ਨਹੀਂ ਹੈਗੀ ਭਾਜੀ ਗੱਲ ਦੀ। ਬਾਕੀ ਇਨਵੋਲਵਮੈਂਟ ਹੋਣੀ ਹੈ ਤਾਂ ਹੀ ਦੇਖੋ ਚਿੰਗਾਰੀ ਹੁੰਦੀ ਹੈ, ਧੂੰਆਂ ਨਿਕਲਦਾ ਤਾਂ ਅੱਗ ਲੱਗਦੀ ਹੈ, ਤਾਂ ਕੋਈ ਨਾ ਕੋਈ ਇਨਵੋਲਵਮੈਂਟ ਹੋਣੀ ਹੈ ਜੀ।
ਏਜੰਸੀਆਂ ਤਾਂ ਇਹ ਵੀ ਗੱਲਾਂ ਕਰਦੀਆਂ ਨੇ, ਕਹਿੰਦੇ ਕਿ ਜਿਸ ਤਰੀਕੇ ਦੇ ਨਾਲ ਕਤਲ ਹੋਇਆ ਸਿੱਧੂ ਮੂਸੇਵਾਲੇ ਦਾ, ਬਾਬਾ ਸਿੱਦੀਕੀ ਦੇ ਹਥਿਆਰ ਇਹਨਾਂ ਨੇ ਹੀ ਪ੍ਰੋਵਾਈਡ ਕਰਾਏ ਸੀ।
ਦੇਖੋ ਜੀ, ਅਨਮੋਲ ਬਿਸ਼ਨੋਈ ਦੀ ਤਾਂ ਆਥੈਂਟੀਕੇਸ਼ਨ ਨਹੀਂ ਮੈਂ ਕਹਿ ਸਕਦਾ। ਹਾਂ, ਬਾਕੀ ਕਹਿੰਦੇ ਗੋਲਡੀ ਬਰਾੜ ਉਹਨਾਂ ਨੇ, ਇਹਨਾਂ ਨੇ ਵੈਪਨ ਪ੍ਰੋਵਾਈਡ ਕਰਾਏ ਸੀਗੇ ਤੇ ਵੈਪਨ ਵੀ ਬੜੇ ਸੋਫਿਸਟੀਕੇਟਡ ਵੈਪਨ ਸੀਗੇ। ਤੇ ਹੁਣ ਭਾਜੀ ਉਹੀ ਗੱਲ ਹੈ ਨਾ ਕਿ ਵੀ ਗਰਾਸ ਰੂਟ ਤੇ ਕੀ ਕੰਮ ਹੋ ਰਿਹਾ, ਇਹ ਦੇਖਣ ਵਾਲੀ ਗੱਲ ਹੈ। ਹੁਣ ਉਹ ਗੋਲਡੀ ਬਰਾੜ ਤਾਂ ਬਾਹਰ ਬੈਠੇ ਆ, ਚਲੋ ਉਹਦੇ ਥੱਲੇ ਬੰਦੇ ਕੰਮ ਕਰਦੇ ਨੇ, ਉਹਨਾਂ ਨੇ ਵੈਪਨ ਪ੍ਰੋਵਾਈਡ ਕਰਾਇਆ। ਇਹ ਤਾਂ ਦੇਖੋ ਜੀ ਸਾਰੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਕਿ ਵੀ ਤੱਥ ਕੀ ਕਹਿੰਦੇ ਨੇ, ਇਹ ਤਾਂ ਸਾਡੀ ਏਜੰਸੀਆਂ ਦੱਸੂਗੀਆਂ ਕਿ ਵੀ ਕੀ ਆਥੈਂਟੀਕੇਸ਼ਨ ਕੀ ਹੈ ਇਸ ਚੀਜ਼ ਦੀ, ਹਾਂ ਵੀ ਵੈਪਨ ਪ੍ਰੋਵਾਈਡ ਕਰਾ ਰਹੇ ਸੀਗੇ ਕਿ ਨਹੀਂ ਕਰਾਏ ਉਹਨਾਂ ਨੇ।
ਅੱਛਾ ਜੀ, ਐਜ ਏ ਕ੍ਰਾਈਮ ਐਡਵੋਕੇਟ ਕਿਸ ਤਰ੍ਹਾਂ ਦੇਖਦੇ ਹੋ ਕਿ ਜਿਸ ਤਰ੍ਹਾਂ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ, ਬਾਬਾ ਸਿੱਦੀਕੀ ਦਾ ਹੋਇਆ, ਤੇ ਜਿੱਦਾਂ ਆਪਾਂ ਸਲਮਾਨ ਖਾਨ ਦੀ ਗੱਲ ਕਰ ਲਈ, ਉਹਨਾਂ ਤੇ ਗੋਲੀਆਂ ਚੱਲੀਆਂ ਘਰ ਤੇ, ਯਾਨੀ ਐਜ਼ ਏ ਕ੍ਰਾਈਮ ਐਡਵੋਕੇਟ ਕਿਸ ਤਰ੍ਹਾਂ ਦੇਖਦੇ ਹੋ ਕਿ ਤੁਸੀਂ ਕੀ ਹੋ ਸਕਦਾ ਆਉਣ ਵਾਲੇ ਸਮੇਂ ਦੇ?
ਦੇਖੋ ਜੀ, ਸਿੱਧੂ ਮੂਸੇਵਾਲੇ ਦਾ ਤਾਂ ਚਲੋ ਛੱਡੋ, ਦੂਜਾ ਪਾਰਟ ਹੈਗਾ, ਉਹ ਤਾਂ ਚਲੋ ਆਪਾਂ ਰਿਵੈਂਜ ਕਹਿ ਸਕਦੇ ਨੇ ਕਿ ਵੀ ਵਿੱਕੀ ਮਿੱਡੂ ਖੇੜਾ ਮਾਰਿਆ ਇਹਨਾਂ ਨੇ ਤੇ ਉਹਦੇ ਰਿਵੈਂਜ ਇਹਨਾਂ ਨੇ ਸਿੱਧੂ ਨੂੰ ਮਾਰਿਆ। ਆਪਾਂ ਹੁਣ ਮਹਾਰਾਸ਼ਟਰ ਦੀ ਤਰਫ ਆਉਂਦੇ ਆ, ਬੰਬੇ ਦੀ ਤਰਫ ਆਉਂਦੇ ਆ, ਜੇ ਬਾਬਾ ਸਿੱਦੀਕੀ ਨੂੰ ਮਾਰਿਆ ਜੀ, ਜੇ ਮੈਂ ਆਪਣੀ ਆਈਡੀਓਲੋਜੀ ਜਾਂ ਮੈਂ ਆਪਣੀ ਸੋਚ ਤਰਕ ਇਹ ਹੈ ਕਿ ਵੀ ਅੰਡਰਵਰਲਡ ਤੋਂ ਮੁਸਲਮਾਨਾਂ ਦਾ ਨਾਂ ਖਤਮ ਕਰਨ, ਦਾਊਦ ਇਬਰਾਹਿਮ ਦਾ ਦਬਦਬਾ ਖਤਮ ਕਰਨ ਕਰਕੇ ਇੱਕ ਹਿੰਦੂ ਗੈਂਗਸਟਰ ਦਾ ਨਾਂ ਚਲਾਉਣ ਵਾਸਤੇ, ਇੱਕ ਹਿੰਦੂ ਬਦਮਾਸ਼ ਦਾ ਨਾਂ ਚਲਾਉਣ ਵਾਸਤੇ ਇਹਨਾਂ ਨੇ ਬਾਬਾ ਸਿੱਦੀਕੀ ਨੂੰ ਮਾਰਿਆ। ਕਿ ਵੀ ਹਾਲਾਂਕਿ ਲਾਰੈਂਸ ਦਾ ਨਾਂ ਹਰਿਆਣਾ, ਪੰਜਾਬ, ਹਿਮਾਚਲ, ਰਾਜਸਥਾਨ ਇੱਥੇ ਤੱਕ ਸੀਮਿਤ ਸੀਗਾ, ਬਟ ਬਾਬਾ ਸਿੱਦੀਕੀ ਤੋਂ ਮਾਰਨ ਤੋਂ ਬਾਅਦ ਮਹਾਰਾਸ਼ਟਰ ਤੇ ਵੀ ਇੰਪੈਕਟ ਆ ਗਿਆ। ਸਲਮਾਨ ਖਾਨ ਨੂੰ ਵੀ ਪਤਾ ਇਹਨਾਂ ਦਾ ਮਹਾਰਾਸ਼ਟਰ, ਬਾਬਾ ਸਿੱਦੀਕੀ ਮਾਰਤਾ ਸਾਨੂੰ ਵੀ ਮਾਰ ਸਕਦੇ। ਤੇ ਉੱਥੇ ਦਬਦਬਾ ਬਣਾਉਣ ਵਾਸਤੇ, ਕਿਉਂਕਿ ਅੰਡਰਵਰਲਡ ਵਰਕਿੰਗ ਹੀ ਉੱਥੇ ਕਰਦਾ ਸੀਗਾ, ਉੱਥੇ ਅੰਡਰਵਰਲਡ ਦੀ ਕਮਰ ਤੋੜਨ ਵਾਸਤੇ ਇੱਕ ਹਿੰਦੂ ਗੈਂਗਸਟਰ ਨੂੰ ਅੱਗੇ ਲੈ ਕੇ ਆਉਣ ਵਾਸਤੇ ਇਹ ਇਹਨਾਂ ਨੇ ਮੈਨੂੰ ਲੱਗਦਾ ਸਟ੍ਰੈਟਜੀ ਚਲਾਈ ਹੈ ਅੱਗੇ।
ਅੱਛਾ, ਕਿਸ ਤਰ੍ਹਾਂ ਦੇਖਦੇ ਹੋ ਕਿ ਜੇ ਹੁਣ ਮੰਨ ਲਓ ਕਿ ਹੁਣ ਉਹ ਹਿੰਦੁਸਤਾਨ ਦੇ ਵਿੱਚ ਆ ਚੁੱਕੇ ਨੇ ਔਰ ਤੁਹਾਨੂੰ ਲੱਗਦਾ ਕਿ ਉਹਨਾਂ ਦੀ ਜਾਨ ਨੂੰ ਖਤਰਾ ਵੀ ਹੋ ਸਕਦਾ, ਕਿਤੇ ਨਾ ਕਿਤੇ ਉਹਨਾਂ ਦੇ ਪਰਿਵਾਰ ਨੂੰ ਵੀ ਇੱਕ ਚਿੰਤਾ ਲੱਗੀ ਹੋਈ ਹੈ ਕਿ ਸਰਕਾਰਾਂ ਹੁਣ ਉਹ ਸਾਂਭਣਗੀਆਂ, ਪ੍ਰਸ਼ਾਸਨ ਸਾਂਭੇ ਕਿ ਜਿਸ ਤਰ੍ਹਾਂ ਉਹ ਆ ਰਹੇ ਨੇ?
ਦੇਖੋ ਭਾਈ, ਗੱਲ ਇਹ ਹੈ ਕਿ ਵੀ ਹੁਣ ਜੇ ਪੂਰਾ ਹਾਈਲਾਈਟਡ ਹੈ, ਨੈਸ਼ਨਲ ਮੀਡੀਆ ਤੇ ਆ ਰਿਹਾ, ਇੰਟਰਨੈਸ਼ਨਲ ਮੀਡੀਆ ਤੇ ਆਂਦਾ ਪਿਆ ਤੇ ਜਾਨ ਨੂੰ ਖਤਰਾ ਨਹੀਂ ਹੋ ਸਕਦਾ? ਏਜੰਸੀਆਂ ਤੇ ਸਿੱਧੀ ਗੱਲ ਆਊਗੀ। ਜੇ ਉਹਨੂੰ ਕੁਝ ਹੁੰਦਾ ਤਾਂ ਏਜੰਸੀ ਸਿੱਧੀ ਜ਼ਿੰਮੇਵਾਰ ਹੋਊਗੀ ਨਾ ਜੀ। ਤੇ ਮੇਰੇ ਹਿਸਾਬ ਨਾਲ ਉਹਨੂੰ ਖਤਰਾ ਨਹੀਂ ਹੈ, ਏਜੰਸੀਆਂ ਦੇ ਟੇਕ ਕੇਅਰ 'ਚ ਹੀ ਉਹ ਆਊਗਾ। ਏਜੰਸੀਆਂ ਨੇ ਧਿਆਨ ਰੱਖਣਾ ਪੂਰਾ ਕਿ ਇਹਨੂੰ ਹੱਥ ਨਾ ਪੈ ਜਾਵੇ, ਕਿਉਂਕਿ ਉਹਨਾਂ ਨੂੰ ਪਤਾ ਉਹ ਕਿੰਨਾ ਸਟਰੋਂਗ ਐਵੀਡੈਂਸ ਹੈਗਾ ਉਹਨਾਂ ਦੇ ਵਾਸਤੇ, ਉਹਨਾਂ ਨੂੰ ਕਿੰਨੀ ਚੀਜ਼ਾਂ ਪਤਾ ਚੱਲ ਸਕਦੀਆਂ ਨੇ। ਜੇ ਉਹ ਇੰਨੀ ਉਹ ਢਿੱਲ ਨਹੀਂ ਵਰਤੂਗੇ, ਕਿਉਂਕਿ ਉਹ ਇੰਟਰਨੈਸ਼ਨਲ ਕ੍ਰਿਮੀਨਲ ਹੋ ਗਿਆ ਨਾ ਹੁਣ। ਪਹਿਲਾਂ ਤਾਂ ਨੈਸ਼ਨਲ ਸੀਗਾ, ਹੁਣ ਤਾਂ ਇੰਟਰਨੈਸ਼ਨਲ ਕ੍ਰਿਮੀਨਲ ਹੋ ਰਿਹਾ, ਠੀਕ ਹੈ ਨਾ ਜੀ? ਤਾਂ ਉਹਨੂੰ ਜਾਨ ਦਾ ਖਤਰਾ ਤਾਂ ਮੈਨੂੰ ਨਹੀਂ ਲੱਗਦਾ ਹੋਊਗਾ, ਕਿਉਂਕਿ ਏਜੰਸੀਆਂ ਇਦਾਂ ਇੰਨੀ ਵੀ ਸਾਡੀਆਂ ਜਿਹੜੀ ਪ੍ਰੋਫੈਸ਼ਨਲਿਜ਼ਮ ਬਹੁਤ ਤਗੜਾ ਲੈਵਲ ਦਾ ਹੈਗਾ, ਇੰਨੀ ਲੂਪ ਹੋਲ ਨਹੀਂ ਹੈ ਇਹਨਾਂ ਦੇ ਕਿ ਵੀ ਇਹਨੂੰ ਖਤਰਾ ਹੋ ਜਾਊਗਾ ਅਨਮੋਲ ਨੂੰ ਜਾਣ ਦਾ, ਇਦਾਂ ਦਾ ਕੁਝ ਨਹੀਂ ਹੈ।
ਵਿੱਚ ਬਹੁਤ ਸਾਰੀ ਗੱਲਾਂ ਇਹ ਵੀ ਗੱਲਾਂ ਕਰਦੇ ਨੇ ਲੋਕੀ ਕਿ ਲਿਆ ਰਹੇ ਨੇ ਹਿੰਦੁਸਤਾਨ, ਲਿਆ ਕੇ ਇਹਨਾਂ ਨੂੰ ਫਾਂਸੀ ਦੇ ਦੇਣੀ ਚਾਹੀਦੀ ਹੈ, ਐਦਾਂ ਕਰਨਾ, ਯਾਨੀ ਲੋਕ ਕਹਿੰਦੇ ਨੇ ਜਿੱਦਾਂ ਜਿੰਨੇ ਮੂੰਹ ਉਨੀਆਂ ਗੱਲਾਂ, ਐਦਾਂ ਦੀ ਗੱਲਾਂ ਹੁੰਦੀਆਂ।
ਸਰ ਦੇਖੋ, ਫਾਂਸੀ ਦੇ ਦੇਣੀ ਚਾਹੀਦੀ ਆ, ਆਮ ਬੰਦੇ ਦਾ ਨੁਕਸਾਨ ਥੋੜੀ ਕੀਤਾ ਹੈ। ਫਾਂਸੀਆਂ ਉਹਨਾਂ ਨੂੰ ਦੋ ਨਾ, ਟੈਰਰਿਸਟ ਨੂੰ ਦੋ। ਜੇ ਤੁਸੀਂ ਇੱਕ ਅਜਮਲ ਕਸਾਬ ਸੀਗਾ, 100 ਕਰੋੜ ਤੇ ਉੱਤੇ ਤੁਸੀਂ ਲਾਤਾ, ਇੱਕ ਪਿਆਦਾ ਸੀਗਾ, ਅਨਪੜ੍ਹ ਬੰਦਾ ਸੀਗਾ, ਵੈਪਨ ਦੇ ਕੇ ਇਹਨਾਂ ਨੇ ਭੇਜਤਾ ਹੈ ਬੰਬੇ, ਇਹਨਾਂ ਨੇ ਇੰਨਾ ਕਾਂਡ ਕਰਤਾ, ਉਹਨਾਂ ਨੂੰ ਤਾਂ ਤੁਸੀਂ ਫਾਂਸੀ ਦੇ ਨਹੀਂ ਸਕੇ। ਇਹ ਤਾਂ ਆਪ ਦੀ ਗੈਂਗ ਵਾਰ ਚੱਲਦੀ ਪਈ ਹੈ, ਇਹ ਕਿਹੜਾ ਕਿਸੇ ਆਮ ਬੰਦੇ ਨੂੰ ਥ੍ਰੈਟ ਕਰਦੇ ਨੇ? ਇਹ ਗੱਲ ਹੈ ਨਾ, ਤੁਸੀਂ ਇਹਨਾਂ ਦਾ ਰਿਕਾਰਡ ਦੇਖੋ, ਇਹ ਕੋਈ ਆਮ ਬੰਦੇ ਨੂੰ ਨਹੀਂ ਥ੍ਰੈਟ ਕਰ ਦਿੰਦੇ ਨੇ। ਇਹ ਆਪ ਦੀ ਇਹਨਾਂ ਦੀ ਗੈਂਗ ਰਾਈਵਲਰੀ ਚੱਲਦੀ ਪਈ ਹੈ ਤੇ ਇਹ ਜੇ ਥ੍ਰੈਟ ਕਰ ਰਹੇ ਜਿਹੜਾ 2 ਨੰਬਰ ਦਾ ਕੰਮ ਕਰਦਾ ਬੰਦਾ, ਠੀਕ ਹੈ ਨਾ, ਇਹਨਾਂ ਨੂੰ ਕਿਉਂ ਫਾਂਸੀ ਦੇਣੀ ਹੈ? ਇਹਨਾਂ ਨੇ ਕਿਹੜਾ ਕੋਈ ਦੇਸ਼ ਦੇ ਕੋਈ ਅਗੇਂਸਟ ਕੰਮ ਕੀਤਾ ਜਿਹਨਾਂ ਨੂੰ ਫਾਂਸੀ ਦੇਣੀ ਹੈ? ਠੀਕ ਹੈ ਨਾ, ਜਾਂ ਕਿਸੇ ਕੁੜੀ ਦੇ ਨਾਲ ਮਾੜਾ ਕੀਤਾ ਇਹਨੂੰ ਫਾਂਸੀ ਦੇਣੀ ਹੈ? ਇਦਾਂ ਦੇ ਬੰਦੇ ਹੀ ਨਹੀਂ ਇਹ, ਜਿਹੜੀ ਜਿੰਨਾ ਤੱਕ ਮੈਂ ਜਾਣਦਾ ਕਿ ਵੀ ਇਦਾਂ ਦੇ ਬੰਦੇ ਨਹੀਂ ਹੈ। ਆਪਸੀ ਗੈਂਗ ਦੀ ਰਾਈਵਲਰੀ ਚੱਲਦੀ ਪਈ ਹੈ, ਉਹ ਸਰ ਦੁਸ਼ਮਣੀ ਪੜਦੀ ਹੈ, ਗੈਂਗ ਵਾਰ ਚੱਲਦੀ ਹੈ, ਨਾਰਮਲ ਆਮ ਚੀਜ਼ ਹੈ। ਠੀਕ ਹੈ ਜੀ, ਠੀਕ ਹੈ, ਥ੍ਰੈਟ ਕਰ ਰਹੇ ਆ, ਰੰਗਦਾਰੀਆਂ ਲੈ ਰਹੇ ਨੇ, ਉਹਨਾਂ ਤੋਂ ਲੈਂਦੇ ਨੇ ਜਿਹੜੇ 2 ਨੰਬਰ ਦਾ ਕੰਮ ਕਰਦੇ ਨੇ। ਠੀਕ ਹੈ ਨਾ ਜੀ, ਕਿਸੇ ਸਹੀ ਬੰਦੇ ਤੋਂ ਤਾਂ ਨਹੀਂ ਲਿੱਤਾ। ਜੇ ਵਿੱਚੇ ਕੋਈ ਨਿਊਜ਼ ਆਉਂਦੀ ਹੈ ਇਸ ਬਿਜ਼ਨਸਮੈਨ ਨੂੰ ਉਹਨਾਂ ਨੇ ਥ੍ਰੈਟ ਕੀਤਾ ਤੇ ਇਸ ਤੋਂ ਇਹ ਰੰਗਦਾਰੀ ਮੰਗਦੇ ਨੇ, ਭਾਜੀ ਗੱਲ ਇਹ ਹੈ ਕਿ ਵੀ ਉਹਨਾਂ ਦੇ ਬਿਹਾਫ ਤੇ ਹੋਰ ਵੀ ਕੋਈ ਮੰਗ ਸਕਦਾ।
ਅਰਜੁਨ ਸਰ, ਆਪਾਂ 2 ਮਿੰਟ ਤੁਹਾਡੇ ਹੋਰ ਲਵਾਂਗੇ। ਜਿਸ ਤਰ੍ਹਾਂ ਦੇਖ ਰਹੇ ਹਾਂ ਅੱਜ ਪੰਜਾਬ ਦਾ ਮਾਹੌਲ ਕਿਸ ਤਰ੍ਹਾਂ ਦੇਖ ਰਹੇ ਹੋ, ਕਿਉਂਕਿ ਅੱਜ ਥਾਂ ਥਾਂ ਤੇ ਗੋਲੀਆਂ ਚੱਲ ਰਹੀਆਂ ਨੇ, ਪੰਜਾਬ ਦਾ ਮਾਹੌਲ ਤੁਹਾਨੂੰ ਕਿਸ ਤਰ੍ਹਾਂ ਲੱਗਦਾ ਹੈ?
ਹੂੰ
ਕਿਉਂਕਿ ਪਹਿਲਾਂ ਦੇਖਿਆ ਜਾਂਦਾ ਸੀ ਕਿ ਫਿਲਮਾਂ ਦੇ ਵਿੱਚ ਦੇਖਿਆ ਜਾਂਦਾ ਸੀ ਗੈਂਗਸਟਰ, ਯਾਨੀ ਗੋਲੀਆਂ ਚੱਲ ਰਹੀਆਂ, ਇਹ ਨਾਮ ਅੱਜ ਆਮ ਜਿਹਾ ਲੱਗਦਾ ਹੈ ਇਹ ਸ਼ਬਦ ਗੈਂਗਸਟਰ ਕਹਿਣਾ, ਯਾਨੀ ਡੌਨ ਕਹਿਣਾ, ਕਿਉਂਕਿ ਖਾਸ ਕਰਕੇ ਪੰਜਾਬ ਦੇ ਵਿੱਚ, ਜਿੱਥੇ ਯੂਪੀ ਬਿਹਾਰ ਦੇ ਵਿੱਚ ਪਹਿਲਾਂ ਸ਼ਰੇਆਮ ਗੋਲੀਆਂ ਚੱਲਦੀਆਂ ਸੀ, ਪਰ ਕਹਿੰਦੇ ਉੱਧਰ ਤਾਂ ਸੁਧਾਰ ਹੋ ਗਿਆ, ਪਰ ਪੰਜਾਬ ਦਾ ਮਾਹੌਲ ਕਾਫੀ ਵਿਗੜ ਗਿਆ।
ਹੂੰ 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 ਹੂੰ
ਕਿਸ ਤਰ੍ਹਾਂ ਦੇਖਦੇ ਹੋ ਪੰਜਾਬ ਦੇ ਹਾਲਾਤ?
ਹੂੰ ਸਰ, ਪੰਜਾਬ ਦਾ ਮਿਰਜ਼ਾਪੁਰ ਬਣਾਤਾ ਹੁਣ ਅੱਜ ਦੇ ਟਾਈਮ 'ਚ। ਜਿਹੜਾ ਬੰਬੇ, ਯੂਪੀ, ਬਿਹਾਰ ਚੱਲਦਾ ਸੀਗਾ ਕੰਮ, ਹੁਣ ਪੰਜਾਬ 'ਚ ਹੋ ਗਿਆ। ਸਰੇਆਮ ਗੋਲੀਆਂ ਚੱਲਦੀਆਂ ਨੇ, ਹਫਤੇ 'ਚ 4 ਦਿਨ ਤੱਕ ਗੋਲੀਆਂ ਚੱਲਦੀਆਂ ਨੇ।
ਜੀ।
ਠੀਕ ਹੈ ਭਾਜੀ, ਵੈਪਨ ਈਜ਼ੀਲੀ ਅਵੇਲੇਬਲ ਹੋਣ ਲੱਗ ਗਿਆ ਭਾਜੀ। ਠੀਕ ਹੈ ਜੀ, ਤੇ ਮੁੰਡੇ ਅੱਜ ਕੱਲ ਦੇ ਸੌਖਾ ਰਸਤਾ ਲੱਭ ਰਹੇ ਨੇ ਕਿ ਅਸੀਂ ਆਪ ਦਾ ਨਾਂ ਚਲਾਈਏ। ਉਹਨਾਂ ਨੂੰ ਇਹ ਚੀਜ਼ ਨਹੀਂ ਪਤਾ ਤੁਸੀਂ ਬਈ ਗਲਤ ਰਾਹ ਤੇ ਚੱਲਦੇ ਪਏ ਹੋ, ਇਸ ਤਰ੍ਹਾਂ ਨਹੀਂ, ਵਧੀਆ ਕੰਮ ਕਰਕੇ ਨਾਂ ਚਲਾਓ, ਮੈਡਲ ਲਿਆਓ ਦੇਸ਼ ਵਾਸਤੇ, ਸਪੋਰਟਸ ਤੇ ਜਾਓ, ਇੰਨਾ ਜੋਸ਼ ਹੈਗਾ। ਪਰ ਪੰਜਾਬ ਦੇ ਹਾਲਾਤ ਨਾ ਰੈੱਡ ਅਲਰਟ 'ਚ ਚੱਲਦੇ ਪਏ ਨੇ ਭਾਜੀ, ਅੱਜ ਕੱਲ੍ਹ ਸੇਫ ਨਹੀਂ ਹੈ ਬੰਦਾ, ਕਿਉਂਕਿ ਦਿਨ ਦਹਾੜੇ ਗੋਲੀਆਂ ਚੱਲਦੀਆਂ ਨੇ ਭਾਜੀ। ਹੁਣ ਦੇਖੋ ਬੱਸ ਸਟੈਂਡ ਲੁਧਿਆਣੇ 40 ਰੌਂਦ ਫਾਇਰ ਹੋਣੇ ਦਿਨ ਦਹਾੜੇ, ਕੋਈ ਛੋਟੀ ਮੋਟੀ ਗੱਲ ਨਹੀਂ ਹੈ ਭਾਜੀ।
ਜੀ ਜੀ।
40 ਰੌਂਦ, 40 ਰੌਂਦ ਦਾ ਤੁਸੀਂ ਸਮਝੋ, 40 ਰੌਂਦ ਦੇ 20, 25, 30 ਹਜ਼ਾਰ ਰੁਪਏ ਦੀ ਤਾਂ ਗੋਲੀਆਂ ਚਲਾਤੀਆਂ ਉਹਨਾਂ ਨੇ ਮੌਕੇ ਤੇ। ਤਾਂ ਬਹੁਤ ਰੈੱਡ ਅਲਰਟ ਮਾਹੌਲ ਚੱਲਦਾ ਪਿਆ ਪੰਜਾਬ ਦਾ। ਇਹ ਸਾਡੀ ਪ੍ਰਸ਼ਾਸਨ, ਸਾਡੀ ਪੰਜਾਬ ਸਰਕਾਰ, ਸਾਡੇ ਸੀਐਮ ਸਾਹਿਬ ਨੂੰ ਰਿਕੁਐਸਟ ਹੈ, ਥੋੜਾ ਠੱਲ ਪਾਓ ਜੀ, ਥੋੜੀ ਕੱਸੋ ਨੱਕਲ ਕੱਸੋ। ਪੰਜਾਬ ਪੁਲਿਸ ਨੂੰ ਰਿਕੁਐਸਟ ਹੈ। ਮੈਂ ਇਹ ਨਹੀਂ ਕਹਿੰਦਾ ਕਿ ਵੀ ਪੰਜਾਬ ਪੁਲਿਸ ਸਾਡੀ ਕੰਮ ਨਹੀਂ ਕਰਦੀ ਜਾਂ ਸਾਡੇ ਸੀਐਮ ਸਾਹਿਬ ਕੰਮ ਨਹੀਂ ਕਰਦੇ। ਹੁਣ ਗੱਲ ਇਹ ਹੈ ਨਾ ਜੀ, ਵਾਰਦਾਤ ਹੋ ਜਾਵੇ, ਹੁਣ ਇਹ ਤਾਂ ਹੈ ਨਹੀਂ 24 ਘੰਟੇ ਹਰ ਮੋੜ ਤੇ ਪੁਲਿਸ ਵਾਲਾ ਖੜਿਆ ਰਹੂਗਾ। ਪਰ ਗੱਲ ਇਹ ਹੈ, ਜੇ ਪੁਲਿਸ ਕੁਝ ਐਕਸ਼ਨ ਇਦਾਂ ਦਾ ਲਵੇ ਕਿ ਵੀ ਜਿਹੜੇ ਬੰਦੇ ਇਸ ਰਾਹ ਤੇ ਚੱਲਦੇ ਪਏ ਨੇ ਉਹਨਾਂ ਨੂੰ ਡਰ ਲੱਗ ਜਾਵੇ ਕਿ ਨਹੀਂ, ਜੇ ਇਹ ਨਹੀਂ ਤਾਂ ਫਿਰ ਗੋਲੀ ਵੱਜਣੀ ਹੈ, ਥੋੜੇ ਐਨਕਾਊਂਟਰ ਵੀ ਕਰਨੇ ਪੈਣੇ ਆ। ਮੈਂ ਮੰਨ ਗਿਆ ਇਹ ਹਿਊਮਨ ਰਾਈਟਸ ਦੇ ਅਗੇਂਸਟ ਹੈ, ਬਟ ਜੇ ਮੈਂ ਜੋ ਇਨ ਪੰਜਾਬ ਦਾ ਫਿਊਚਰ ਦੇਖ ਰਿਹਾ ਇਨ ਕਿ ਵੀ ਆਣੇ ਵਾਲੇ ਹੋਰ 2-4 ਸਾਲ 'ਚ ਕੀ ਹੋਣੇ ਵਾਲਾ, ਸਰੇਆਮ ਲੂਟ ਖੋਹ ਹੋਊਗੀ, ਸਰੇਆਮ ਹੋਰ ਗੋਲੀਆਂ ਚੱਲੂਗੀਆਂ, ਉਹਨੂੰ ਠੱਲ ਪਾਣਾ ਤਾਂ ਐਨਕਾਊਂਟਰ ਇੱਕ ਦੋ ਦਾ ਕਰਨਾ ਪੈਣਾ ਕਿ ਡਰ ਬੈਠੇ ਕਿ ਵੀ ਪ੍ਰਸ਼ਾਸਨ ਐਕਟਿਵ ਹੈ, ਜੇ ਅਸੀਂ ਇਹ ਗਲਤ ਕੰਮ ਤੇ ਚੱਲੂਗੇ ਯੰਗਸਟਰਾਂ ਨੂੰ ਪਤਾ ਚੱਲੇ ਗੋਲੀ ਵੱਜਣੀ ਹੈ।
ਯਾਨੀ ਕਹਿਣ ਦਾ ਮਤਲਬ ਤੁਹਾਡੇ ਇਹ ਹੈ ਕਿ ਪ੍ਰਸ਼ਾਸਨ ਸਰਕਾਰਾਂ ਸਹੀ ਕੰਮ ਕਰ ਨਹੀਂ ਰਹੀਆਂ?
ਨਹੀਂ, ਪ੍ਰਸ਼ਾਸਨ ਕੰਮ ਕਰਦੀ ਹੈ ਭਾਜੀ, ਸਾਡੀ ਪੰਜਾਬ ਪੁਲਿਸ ਵੀ ਬਹੁਤ ਵਧੀਆ ਕੰਮ ਕਰਦੀ ਹੈ। ਮੇਰਾ ਕਹਿਣ ਦਾ ਭਾਵ ਇਹ ਹੈ ਭਾਜੀ, ਪੁਲਿਸ ਵੀ ਹਰ ਜਗ੍ਹਾ ਅਵੇਲੇਬਲ ਨਹੀਂ ਰਹਿ ਸਕਦੀ ਨਾ ਐਟ ਅ ਟਾਈਮ।
ਜੀ।
ਹੁਣ ਅਸੀਂ ਰੋਡ ਤੇ ਚੱਲਦੇ ਪਏ ਆ ਭਾਜੀ, ਕੋਈ ਬੰਦਾ ਗੋਲੀ ਚਲਾ ਕੇ ਮਾਰ ਦੇਵੇ, ਹੁਣ ਪੁਲਿਸ ਨੂੰ ਥੋੜੀ ਸਾਹਮਣਾ ਆਉਂਦਾ ਪਿਆ। ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਵੀ ਸਟ੍ਰਿਕਟ ਐਕਸ਼ਨ ਲੈਣਾ ਚਾਹੀਦਾ ਸਾਡੀ ਪੰਜਾਬ ਪੁਲਿਸ ਨੂੰ, ਜਿਸ ਕਰਕੇ ਜਿਹੜੇ ਨਏ ਆਪਣੇ ਨੌਜਵਾਨ ਨੇ ਜਿਹੜੇ ਇਸ ਚੀਜ਼ ਦੇ ਤਰਫ ਅਟਰੈਕਟ ਹੋ ਰਹੇ ਨੇ, ਉਹ ਉਸ ਤੋਂ ਡਰ ਜੇ ਕਿ ਨਹੀਂ ਪੁਲਿਸ ਦਾ ਡੰਡਾ ਵੀ ਫਿਰੂਗਾ, ਗੋਲੀ ਵੱਜੂਗੀ ਤੇ ਅੰਦਰ ਵੀ ਸਾਰੀ ਉਮਰ ਕੱਟਣੀ ਪੈਣੀ ਹੈ। ਥੋੜਾ ਜਿਹਾ ਸਾਈਕੋਲੋਜੀਕਲ ਇੰਪੈਕਟ ਦੇਣਾ ਪੈਣਾ ਨਾ ਜੀ ਇਹਨਾਂ ਨੂੰ। ਜਦ ਤੱਕ ਅਸੀਂ ਸਾਈਕੋਲੋਜੀਕਲ ਇੰਪੈਕਟ ਨਹੀਂ ਦਵਾਂਗੇ ਤਾਂ ਬੰਦਾ ਉਹ ਚੀਜ਼ ਤੋਂ ਨਹੀਂ ਮੰਨਦਾ।
ਸੋ ਬਹੁਤ ਵਧੀਆ ਤੁਸੀਂ ਗੱਲਬਾਤ ਕੀਤੀ, so thank you so much, ਤੁਸੀਂ ਆਪਦਾ ਕੀਮਤੀ ਸਮਾਂ ਦਿੱਤਾ। ਸੋ ਇਹ ਸੀਗੀ ਆਪਣੇ ਨਾਲ ਕ੍ਰਾਈਮ ਐਡਵੋਕੇਟ ਅਰਜੁਨ ਅਰੋੜਾ ਜੀ, ਜਿਨ੍ਹਾਂ ਨਾਲ ਗੱਲਬਾਤ ਕੀਤੀ।
ਸਤਿ ਸ਼੍ਰੀ ਅਕਾਲ।
ਤੁਹਾਨੂੰ ਦੱਸ ਦਈਏ ਕਿ ਪਹਿਲਾਂ ਵੀ ਆਪਾਂ ਜ਼ਿਕਰ ਕੀਤਾ ਕਿ ਲੋਰਿਸ ਬਿਸ਼ਨੋਈ ਦੇ ਨਾਲ ਯੂਨੀਵਰਸਿਟੀ ਦੇ ਵਿੱਚ ਰਹਿ ਚੁੱਕੇ ਨੇ, ਸੋ ਕਾਫੀ ਉਹਨਾਂ ਦੇ ਨਾਲ ਇਸੇ ਕਰਕੇ ਆਪਾਂ ਚਰਚਾ ਕੀਤੀ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਦੇ ਬਾਰੇ, ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ ਫਰੀਡਮ ਟੀਵੀ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ ਮੇਰੇ ਸਹਿਯੋਗੀ ਗੁਰਪ੍ਰੀਤ ਖੂਆ ਦੇ ਨਾਲ ਸੋਨੂ ਜਾਂਸਲਾ ਦੀ ਰਿਪੋਰਟ, ਮੋਹਾਲੀ। ਸਤਿ ਸ਼੍ਰੀ ਅਕਾਲ।